ਭਾਈ ਉਦੋਂ ਬੋਲ ਪੈਂਦਾ ਨਾ।
ਸਪੀਕਰ ਤੇ ਲਗਾ ਉਹਦਾ।
ਸਪੀਕਰ ਨਹੀਂ ਆਏ, ਇਹ ਬੋਲ ਪੈਂਦਾ।
ਬੋਲੇ ਨਹੀਂ ਨਾ, ਆਵਾਜ਼ ਨਹੀਂ ਆਈ ਉਦੋਂ। ਆਈ ਹੁੰਦੀ ਆਈ ਚੈੱਕ।
ਤਦੇ ਤਾਂ ਮੈਂ ਆਖਿਆ ਵੀ ਬਾ ਬੋਲਿਆ ਨਹੀਂ ਗਾ ਇਹ। ਤੇ ਜਦੋਂ ਉਹ ਤੁਰ ਗਈ ਤੇ ਮੈਂ ਉਹ ਲਿਫਾਫਾ ਜਿਹਾ ਪਿਆ ਸੀ, ਮੈਂ ਕਿਹਾ ਲਿਫਾਫਾ ਕੀਤਾ ਸੀ ਤੇ ਮੈਂ ਸਕੈਨ ਕਰ ਦੇਣੀ।
ਦਾ ਜਿਗਰਾ ਜੀ ਅੱਗੇ ਅੱਗੇ ਵੀਡੀਓ ਆਈ।
ਪਾਉਂਦੇ ਨੂੰ
ਅੰਕਲ ਦੇ ਨਾਮ ਦਾ ਨਾ ਮੇਰੇ।
ਦੱਸਿਆ ਆਂਟੀ ਨੂੰ?
ਹੈਂ?
ਦੱਸਿਆ ਫਿਰ ਘਰੇ ਘਰੇ ਦੱਸਿਆ ਮੈਂ ਕਿਹਾ?
ਨਹੀਂ, ਅਜੇ ਨਹੀਂ ਦੱਸਿਆ, ਦੱਸ ਦਿਆਂਗੇ। ਮੈਂ ਦੇ ਜਦੋਂ ਮੈਂ ਗਿਆ ਅੰਦਰ ਤੇ ਉਹ ਮੈਨੂੰ ਆਂਦੇ ਉਹ ਗੱਡੀ ਤੇ ਲੈ ਵੀ ਗਏ।
ਮੈਂ ਕਿਹਾ ਗੱਡੀ ਲੈ ਗਈ।
ਰੋਡ ਕਰਨੇ ਬਸ।
ਗੱਡੀ ਨਿਕਲਦੀ ਤੇ ਅੰਕਲ ਦੀ ਵੀਡੀਓ ਆਪਣੇ ਕੋ, ਜਦੋਂ ਅੰਕਲ ਆਪਣੇ ਕੋ ਆਏ ਨਾ, ਗੱਡੀ ਨਿਕਲਦੀ ਥੋੜੀ ਜਿਹੀ।
ਉਹ ਗਈ ਆਪਣਾ, ਉਹ ਚਲ ਗਈ ਬੁੱਢੀ।
ਉਹ ਚਲੀ ਗਈ। ਮੈਂ ਕਿਹਾ ਉਹ ਵੀ ਅੰਕਲ ਬਾਹਰ ਨਿਕਲ ਗਿਆ ਨਾਲ ਹੀ ਆ।
ਆਵੇ, ਮੈਂ ਉਹਦੇ ਨਾਲ ਹੀ
ਉਹ ਚੱਪਲ ਪਾਉਂਦੇ।
ਆਹੋ ਆਹੋ।
ਆਵੇ।
ਤੇ ਦੂਜਾ ਗਾਹਕ ਅੰਦਰ ਛੱਡ।
ਸੂਟ ਪਾਉਂਦੇ ਗਾਂ ਕਰੋ ਮੜੀ।
ਨਹੀਂ ਤੇ ਇਹਦੀ ਵੀਡੀਓ ਨੇ ਸੁਨਿਆਰਿਆਂ ਦੇ ਮੁੰਡੇ ਨੇ ਆਪਣੇ ਕੈਮਰੇ ਤੇ ਬਣਾਈ ਉਹ ਨਾ।
ਬੁਲਾਓ ਉਹਨੂੰ, ਬੁਲਾ। ਹੂੰ। ਹੁਣ ਤੁਹਾਡੇ ਲਾਗੇ ਕਾਂਡ ਹੋਈ ਤੇ ਕੀ ਕਰਦੇ ਤੁਸੀਂ? ਦੱਸ ਪਹਿਲਾਂ ਸੁਣਾਇਆ
ਆ ਕੌਣ ਆ? ਉਹੀ ਆਈ ਆ।
ਆ ਜਨਾਨੀ ਆ।
ਕੈਪਟਨ ਸਾਹਿਬ ਨਾਲ
ਅੱਗੇ ਅੱਗੇ ਵੀ ਆਈ ਏ।
ਨਹੀਂ, ਪਹਿਲੀ ਵਾਰ ਆਈ ਆ, ਰੁਪਈਆ ਚਾਰ ਹਜ਼ਾਰ ਦਾ।
ਬੇਟਾ ਗਾਹਕ ਵੀ ਆਰਮੀ ਵਾਲਾ।
ਮੈਂ ਗੁਰਮੇਜ ਸਿੰਘ, ਅੱਜ ਮੇਰੇ ਕੋਲ ਇੱਕ ਗਾਹਕ ਆਏ।
ਨੰਗਲ ਜੀ, ਇੱਕ ਮਿੰਟ। ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਮੇਜ ਸਿੰਘ।
ਤੇ ਤੁਹਾਡਾ ਕਲਾਸ ਹਾਊਸ ਕਿਸ ਨਾਂ ਤੇ ਆ?
ਧੰਨ ਧੰਨ ਬਾਬਾ ਦੀਪ ਸਿੰਘ ਕਲਾਥ ਹਾਊਸ।
ਤੇ ਕੀ ਗੱਲ ਹੋਈ ਤੁਹਾਡੇ ਅੱਜ?
ਗੱਲ ਮੇਰੇ ਨਾਲ ਇਹ ਹੋਈ ਵੀ ਅੱਜ ਇੱਕ ਲੇਡੀ ਤਕਰੀਬਨ ਸਾਢੇ ਕੁ ਚਾਰ ਵਜੇ ਮੇਰੇ ਕੋਲ ਆਈ ਵੀ ਮੈਨੂੰ ਸੂਟ ਚਾਹੀਦੇ ਆ। ਮੈਂ ਕਿਹਾ ਬੈਠੋ, ਸੂਟ ਮਿਲ ਜਾਣਗੇ, ਕੋਈ ਗੱਲ ਨਹੀਂ, ਕਿਹੋ ਜਿਹੇ ਚਾਹੀਦੇ ਆ? ਆਂਦੀ ਵੀ ਸਾਡਾ ਕੋਈ ਫੰਕਸ਼ਨ ਆ, ਮੈਂ ਉੱਥੇ ਦੇਣੇ ਆ ਤੇ ਉਹਦੇ ਵਾਸਤੇ ਮੈਨੂੰ ਸੂਟ ਵਿਖਾਓ। ਸੂਟ ਵਿਖਾਏ ਆ ਤੇ ਉਹਨੇ ਚਾਰ ਸੂਟ ਜਿਹੜੇ ਉਹ ਪਸੰਦ ਕੀਤੇ ਆ। ਉਦੋਂ ਬਾਅਦ ਦੋ ਅਖੇ ਅੰਡਰਵੀਅਰ ਦੇ ਦਿਓ, ਦੋ ਦੋ ਬਨੈਣ ਦੇ ਦਿਓ ਤੇ ਦੋ ਚੁੰਨੀਆਂ ਦੇ ਦਿਓ। ਮਤਲਬ ਕਰ ਕਤਰ ਕੇ ਸਾਰਾ ਸਮਾਨ ਜਿਹੜਾ ਉਹ ਚਾਰ ਹਜ਼ਾਰ ਵੀਹ ਰੁਪਏ ਦਾ ਬਣਿਆ ਤੇ ਸਾਰਾ ਸਮਾਨ ਲਿਫਾਫਿਆਂ 'ਚ ਪਾ ਦਿੱਤਾ ਤੇ ਆਂਦੀ ਪੈਸੇ ਮੈਂ ਜਿਹੜੇ ਸਕੈਨ ਕਰ ਦਿੰਦੀ ਆ। ਮੈਂ ਕਿਹਾ ਕੋਈ ਨਹੀਂ, ਕਰ ਦਿਓ। ਜਦੋਂ ਸਕੈਨ ਕੀਤੇ ਆ ਤੇ ਉਹਦੀ ਮੈਨੂੰ ਝੂਠੀ ਜਿਹੜੀ ਆ ਉਹਨੇ ਜਿਹੜੀ ਸਕਰੀਨਸ਼ਾਟ ਪਾਤੀ ਆ ਤੇ ਉਹਨੂੰ ਓਕੇ ਨਹੀਂ ਕੀਤਾ। ਮੈਂ ਉਹਨੂੰ ਕਿਹਾ ਵੀ ਮੇਰਾ ਮੋਬਾਈਲ ਜਿਹੜਾ ਇਹ ਬੋਲ ਪੈਂਦਾ ਵੀ ਪੈਸੇ ਪੈ ਗਏ ਆ ਹੈ। ਇਹਨੇ ਉਸੇ ਵੇਲੇ ਚਾਰ ਹਜ਼ਾਰ ਦਾ, ਮੈਂ ਕਿਹਾ ਚਾਰ ਹਜ਼ਾਰ ਬੋਲ ਦੇਣਾ ਸੀ, ਪਰ ਲੇਕਿਨ ਇਹਨੇ ਕੁਝ ਬੋਲਿਆ ਨਹੀਂ, ਪੈਸੇ ਨਹੀਂ ਪਏ।
ਹੂੰ
ਨਹੀਂ ਨਹੀਂ, ਆਖੇ ਪੈ ਗਏ ਆ, ਤੁਸੀਂ ਮੋਬਾਈਲ ਮੇਰਾ ਮੋਬਾਈਲ ਨੰਬਰ ਲੈ ਲਓ। ਮੈਂ ਆਖਿਆ ਵੀ ਮੋਬਾਈਲ ਨੰਬਰ ਵੀ ਦੇ ਦਿੱਤਾ ਤੇ ਮੈਂ ਆਖਿਆ ਵੀ ਤੁਸੀਂ ਇੱਥੇ ਰੁਕੋ ਤੇ ਮੈਂ ਲਾਗੇ, ਮੈਂ ਕਿਹਾ ਸੁਨਿਆਰਿਆਂ ਦੀ ਦੁਕਾਨ ਆ, ਮੈਂ ਉਹਨਾਂ ਦੇ ਮੁੰਡਿਆਂ ਕੋਲ ਮੈਂ ਕਿਹਾ ਚੈੱਕ ਕਰਾ ਲਾਂ।
ਹੂੰ
ਮੈਂ ਉਧਰ ਨੂੰ ਗਿਆ ਤੇ ਇਹ ਗੱਡੀ ਭਜਾ ਕੇ ਜਿਹੜੇ ਆ ਇੱਥੋਂ ਲੈ ਗਏ।
ਕਿਸ ਤਰ੍ਹਾਂ ਦੀ ਉਮਰ ਸੀ, ਕਿਸ ਤਰ੍ਹਾਂ ਵੇਖਣ ਨੂੰ ਲੱਗਦਾ ਸੀ?
ਉਹ ਤਕਰੀਬਨ ਮਤਲਬ ਤੀਹ ਬੱਤੀ ਸਾਲ ਦੀ ਲੇਡੀ ਆ, ਕੋਈ ਚੰਗੇ ਘਰ ਦੀ ਲੇਡੀ ਆ, ਕੋਈ ਇਹ ਨਹੀਂ ਆ। ਗੱਡੀ ਤੇ ਆਈ ਸੀ, ਚਿੱਟੇ ਰੰਗ ਦੀ ਗੱਡੀ ਆ, ਘਰ ਦਾ ਉਹਦਾ ਗੱਡੀ 'ਚ ਬੈਠਾ ਸੀ।
ਹੂੰ ਹੂੰ
ਤੇ
ਸੀਸੀਟੀਵੀ ਸੀਸੀਟੀਵੀ ਹੈਗੀ ਹੈ ਜੀ?
ਸੀਸੀਟੀਵੀ ਕੈਮਰੇ 'ਚ ਆਈ ਫੋਟੋ?
ਉਹਦੀ ਗੱਡੀ ਦੀ ਕੋਈ ਫੋਟੋ ਨਹੀਂ ਆਈ, ਕਿਉਂਕਿ ਲੇਡੀ ਦੀ ਜਿਹੜੀ ਆ ਉਹ ਮੇਰੇ ਕੈਮਰੇ 'ਚ ਆਈ ਆ
ਲੇਡੀਜ਼ ਦੀ?
ਹੂੰ
ਤੇ ਉਹ ਜਿਹੜੀ ਆ ਮੈਂ ਉਹ ਤੁਹਾਨੂੰ ਦਿਖਾ ਦਿੱਤੀ ਆ ਵੀ ਆਹ ਆਈ ਆ। ਕਿੰਨਾ ਚਿਰ, ਕਾਫੀ ਚਿਰ ਬੈਠੀ ਰਹੀ ਆ, ਸਾਰੀ ਵੀਡੀਓ ਜਿਹੜੀ ਆ ਉਹ ਕੈਮਰੇ ਦੇ ਵਿੱਚ ਜਿਹੜੀ ਉਹ ਆਈ ਆ ਉਹਦੀ।
ਕੀ ਮੰਗ ਕਰਦੇ ਜੀ?
ਮੈਂ ਮੰਗ ਕਰਦਾ ਵੀ ਜਾਂ ਤੇ ਮੈਨੂੰ ਆਪਣੇ ਆਪ ਆਣ ਕੇ ਤੇ ਪੈਸੇ ਦੇ ਜਾਏ ਤੇ ਚਲੋ ਠੀਕ ਠਾਕ ਆ, ਜੇ ਨਹੀਂ ਆ ਤੇ ਫਿਰ ਪੁਲਿਸ ਕਾਰਵਾਈ ਕੀਤੀ ਜਾਊਗੀ ਬਸ।
ਇਹ ਤਾਂ ਬਣਦੀ ਗੱਲ ਗੱਲ। ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਬਚਨ ਸਿੰਘ ਹੈ ਜੀ।
ਤੇ ਬਸ ਜੀ, ਅਹ, ਕੀ ਕੰਮ ਕਰਦੇ ਹੋ, ਕਿੱਥੇ ਰਹਿੰਦੇ ਲਾਗੇ?
ਸਾਡੀ ਨਾ ਵੀਰ ਜੀ ਦੋ ਦੁਕਾਨਾਂ ਸ਼ੋਪ ਛੱਡ ਕੇ ਸਾਡੀ ਆਪਣੀ ਸੁਨਿਆਰੇ ਦੀ ਸ਼ੋਪ ਹੈ ਵੀਰ ਜੀ ਆਪਣੀ।
ਤੇ ਕੀ ਅੱਜ ਹੋਇਆ ਇਹਨਾਂ ਨਾਲ ਕੱਟ ਤੁਹਾਡੇ ਨਾਲ?
ਅੱਜ ਨਾ ਵੀਰ ਜੀ ਸਾਡੇ ਕੋਲ ਭੱਜੇ ਭੱਜੇ ਆਏ ਆ ਤੇ ਕਹਿਣ ਦੇ ਸੀ ਵੀ ਮੇਰਾ ਫੋਨ 'ਚ ਨਾ ਚਾਰ ਹਜ਼ਾਰ ਰਿਚਾਰਜ ਕਰਵਾਇਆ ਸੀ ਤੇ ਉਹ ਰਿਚਾਰਜ ਵੇਖਿਓ ਹੋਇਆ ਨਹੀਂ ਹੋਇਆ। ਬੱਚਿਆਂ ਨੂੰ ਕਹਿੰਦੇ ਵੀ ਰਿਚਾਰਜ ਹੋਇਆ ਨਹੀਂ ਹੋਇਆ, ਤੇ ਜਦ ਬੱਚਿਆਂ ਨੇ ਵੇਖਿਆ ਕਹਿੰਦੇ ਅੰਕਲ ਜੀ ਰਿਚਾਰਜ ਨਹੀਂ ਹੋਇਆ, ਤੇ ਇਹ ਪ- ਪਰੇਸ਼ਾਨ ਜੇ ਸੀ ਥੋੜ੍ਹਾ ਜਿਹਾ।
ਹੂੰ
ਤੇ ਮੈਨੂੰ ਕਹਿੰਦੇ ਇਹ ਬਾਹਰ ਆਏ ਤੇ ਵੇਖਿਆ ਤੇ ਗੱਡੀ ਅੰਦਰ ਬਾਹਰ ਗੱਡੀ ਲੱਗੀ ਸੀ ਤੇ ਗੱਡੀ ਉਹ ਫਰਾ ਲੈ ਕੇ ਤੇ ਉਹ ਚਲੇ ਗਏ।
ਹੂੰ
ਤੇ ਮੈਨੂੰ ਕਹਿੰਦੇ ਗੱਡੀ ਇੱਥੇ ਖਲੋਤੀ, ਮੈਂ ਕਿਹਾ ਉਹ ਤੇ ਚਲੇ ਗਈ ਜੀ, ਮੈਂ ਬਾਹਰ ਬੈਠਾ ਸੀ ਕੁਰਸੀ ਤੇ, ਤੇ ਬੱਚੇ ਅੰਦਰ ਕਾਊਂਟਰ ਤੇ ਬੈਠੇ, ਬੱਚੇ ਇਹਨਾਂ ਦਾ ਮੋਬਾਈਲ ਵੇਖਣ ਡਏ ਸੀ।
ਹੂੰ
ਕੀ ਲੈ ਕੇ ਕੀ ਗਏ ਇਹਨਾਂ ਕੋਲ?
ਇਹਨਾਂ ਕੋਲ ਚਾਰ ਕੁ ਸੂਟ, ਚਾਰ ਪੰਜ ਸੂਟ ਲੈ ਕੇ ਗਏ ਆ ਤੇ ਬਾਕੀ ਹੋਰ ਵੀ ਇਹਨਾਂ ਕੋਲ ਪੁੱਤ, ਉਹ ਉਹ ਲੈ ਕੇ ਗਏ, ਗ- ਦੁਪੱਟੇ ਦੁਪੱਟੇ ਲੈ ਕੇ ਇਹਨਾਂ ਕੋਲੋਂ।
ਕੀ ਕਿੰਨੇ ਦੀ ਖਰੀਦਦਾਰੀ ਹੋਈ ਹੈ?
ਚਾਰ ਚਾਰ ਕੁ ਹਜ਼ਾਰ ਰੁਪਏ ਦੇ ਕਹਿਣ ਦੇ ਸੀ ਸਕੈਨ ਕਰਾਇਆ ਤੇ ਉਹ ਚ ਚਾਰ ਹਜ਼ਾਰ ਇਹਨਾਂ ਨੇ ਪ- ਉਹ ਮੈਡਮ ਨੇ ਪਾਇਆ ਨਹੀਂ ਤੇ ਉਹਨਾਂ ਦੀ ਵੀਡੀਓ ਵੂਡੀਓ ਆਈ ਆ। ਤੇ ਫਿਰ
ਜੋ ਤੁਹਾਡੇ ਕੋਲ ਆਏ, ਕੀ ਹਾਲਾਤ ਸੀ ਇਹਨਾਂ ਦੇ?
ਇਹਨਾਂ ਦੇ ਇਹਦੇ ਕੰਮਾਂ ਡੇ ਇਸ ਬਾਰੇ ਇਹਦੇ ਕੰਮਾਂ ਡੇ, ਫਿਰ ਇਹਨਾਂ ਨੂੰ ਚ ਬਹਿ ਕੇ ਚਾਹ ਚੁ ਪਿਆਈ। ਮੈਂ ਕਿਹਾ ਵੀ ਚਾਹ ਚੁ ਪੀਓ, ਜਿਹੜੀ ਮੈਡਮ ਚਲੀ ਗਈ ਉਹ ਤਾਂ ਹੁਣ ਵਾਪਸ ਹੋਣ ਹੋ ਰਹੀ। ਤੇ ਫਿਰ ਉਹਨਾਂ ਵਿੱਚ ਚਾਹ ਚੁ ਪਿਆਈ ਮੈਂ ਵੀਰ ਹੋਣਾ ਨੂੰ, ਮੈਂ ਕਿਹਾ ਤੁਸੀਂ ਬਹਿ ਜਾਓ ਫਿਰ। ਤੇ ਫਿਰ ਭੱਜੇ ਭੱਜੇ ਆਏ, ਇੰਨਾ ਚਿਰ ਨੂੰ ਗੱਡੀ ਤੇ ਨਿਕਲ ਗਈ। ਤੇ ਫਿਰ ਪਰੇਸ਼ਾਨ ਸੀ ਵੀਰ ਜੀ, ਤੇ ਇਹਦੇ ਵੀਰ ਜੀ ਨਾਲ ਬੜਾ ਧੱਕਾ ਹੋ ਗਿਆ ਵੀਰ ਜੀ ਨੇ। ਪੁੱਤ ਤੁਹਾਨੂੰ ਪਤਾ ਤੇ ਇੱਕ ਸੂਟਾਂ 'ਚੋਂ ਕਿੰਨੇ ਪੈਸੇ ਕਮਾ ਲਾਂਗੇ, ਸੌ, ਦੋ ਸੌ, ਢਾਈ ਸੌ ਰੁਪਈਆ, ਤਿੰਨ ਸੌ ਸੂਟ 'ਚੋਂ ਕਮਾ ਲਾਂਗੇ।
ਪਰ ਕੀ ਕਹਿਣਾ ਚਾਹੋ, ਸੀਸੀਟੀਵੀ ਲੋਕਾਂ ਡਰ ਨਹੀਂ ਰਿਹਾ?
ਅਸੀਂ ਤੇ ਕਹਿੰਦੇ ਆ ਸੀਸੀਟੀਵੀ ਕੋਲੋਂ ਲੋਕ ਦੁਨੀਆ ਡਰਦੀ ਨਹੀਂ ਵੀਰ ਜੀ, ਸੀਸੀਟੀਵੀ ਕੋਲੋਂ ਨਹੀਂ ਦੁਨੀਆ ਡਰਦੀ ਜੇ।
ਆ ਜਾਓ ਭੈਣਾਂ, ਆ ਜਾਓ।
ਹਾਂਜੀ ਹਾਂਜੀ। ਅੱਜ ਕੱਲ੍ਹ ਨਾ ਅੱਜ ਕੱਲ੍ਹ ਅਸੀਂ ਇਹੀ ਮੰਗ ਕਰਦੇ ਹਾਂ ਕਿ ਜਿਹੜੀ ਭੈਣ ਨੇ ਪੈਸੇ ਅਹ, ਸਮਾਨ ਖੜਿਆ ਵਾ ਇਹਨਾਂ ਕੋਲੋਂ, ਉਹ ਵਾਪਸੀ ਇਹਨਾਂ ਦੇ ਚਵੈਰਾਂ ਦੇ ਪੈਸੇ ਦੇ ਦੇਣ, ਮਿਹਨਤ ਦੀ ਕਮਾਈ ਆ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਉਹ ਅਜੇ ਵੀ ਵੇਖੋ ਬੈਠੇ ਤੇ ਕੰਮਣ ਡੇ, ਵੇਖੋ ਅਜੇ ਵੀ ਇਹਨਾਂ ਦੇ ਹੱਥ ਪੈਰ ਕੰਮਣ ਡੇ ਉਹਨਾਂ ਦੇ ਬੈਠੇ। ਤੇ ਤਾਂ ਕਰਕੇ ਅਸੀਂ ਕਹਿੰਦੇ ਕਿ ਪਿਆਰ ਨਾਲ ਉਹਨਾਂ ਦੇ ਜੋ ਵੀ ਪੈਸੇ ਮਿਹਨਤ ਦੀ ਕਮਾਈ ਉਹਨਾਂ ਨੂੰ ਦੇ ਜਾਣ ਤੇ ਟੈਨਸ਼ਨ ਖਤਮ ਹੋ ਜੇ।
ਘਰ 'ਚ ਕੰਮ ਕਰਦੇ ਅੰਕਲ ਜੀ ਪਹਿਲੋਂ?
ਇਹ ਆਰਮੀ ਚੋਂ ਰਿਟਾਇਰ ਜੇ, ਕੈਪਟਨ ਰਿਟਾਇਰ ਜੇ ਵੀਰ ਜੀ, ਸਾਡੇ ਕੈਪਟਨ ਚੋਂ ਰਿਟਾਇਰ ਹੈ ਵੀਰ ਜੀ।
ਠੀਕ।
ਸਰ, ਕੀ ਇਹ ਮਾਮਲਾ ਜਿਹੜਾ ਇੱਕ ਦੁਕਾਨ ਤੋਂ ਜਿਹੜਾ ਕਿ ਕੋਈ ਲੇਡੀ ਵੀ ਕੱਪੜੇ ਲੈ ਕੇ ਪੈਸੇ ਨਹੀਂ ਆਏ, ਕੀ ਮਾਮਲਾ ਹੈ?
ਇਹ ਬ੍ਰਦਰ ਸਾਡੇ ਕੋਲੇ ਗੁਰਮੇਜ ਸਿੰਘ ਹੋਣਾ ਨੇ ਕੰਪਲੇਂਟ ਕੀਤੀ ਆ, ਕਹਿੰਦੇ ਵੀ ਮੈਂ ਸੇਵਾ ਮੁਕਤ ਆ, ਆਰਮੀ ਦੇ ਵਿੱਚੋਂ ਕੈਪਟਨ ਪੈਨਸ਼ਨ ਆਇਆ ਤੇ ਮੈਂ ਕੱਪੜੇ ਦੀ ਦੁਕਾਨ ਕਰਦਾ। ਉੱਥੇ ਕੋਈ ਦੋਵੇਂ ਮੀਆਂ ਬੀਬੀ ਆਏ ਨੇ ਤੇ ਉਹਨਾਂ ਨੇ ਇਹਨਾਂ ਕੋਲ ਚਾਰ ਹਜ਼ਾਰ ਦੇ ਕਰੀਬ ਕੱਪੜੇ ਖਰੀਦੇ ਆ ਤੇ ਇਹਨਾਂ ਨੇ ਕਿਹਾ ਵੀ ਦੂਸਰਾ ਅਸੀਂ ਸਕੈਨਰ ਜਿਹੜਾ ਵਾ ਉਹ ਕਾ- ਆਪਣਾ ਸ- ਅ, ਜਿਹੜੇ ਪੇ Google Pay ਪੈਸੇ ਕੀਤੇ ਆ ਤੇ ਇਹਨਾਂ ਨੂੰ ਸਕੈਨਰ ਦਿਖਾਤਾ ਉਹਨਾਂ ਨੇ ਤੇ ਜਿਹੜੇ ਇਹਨਾਂ ਨੇ ਬਾਅਦ ਚ ਆਪਣਾ ਚੈੱਕ ਕੀਤਾ ਕਿ ਇਹਨਾਂ ਦੇ ਪੈਸੇ ਨਹੀਂ ਆਏ ਸੀ। ਉਹ ਸ਼ਾਤਰ ਨੇ ਬੰਦੇ, ਉਹਨਾਂ ਨੇ ਫੋਨ ਵਗੈਰਾ ਆਪਣਾ ਬੰਦ ਕਰ ਦਿੱਤਾ ਵਾ ਤੇ ਜਿਹੜਾ ਆਪਣਾ ਟੈਕਨੀਕਲ ਦੀ ਸਟਾ ਆਪਣੀ ਇਹ ਮਦਦ ਲਈ ਜਾ ਰਹੀ ਆ। ਉਹ ਜਿਹੜੀ ਸਿਮ ਦਾ ਨੰਬਰ ਕਢਾਇਆ ਵਾ, ਉਹ ਨਵੇਂ ਸ਼ਹਿਰ ਦਾ ਨਿਕਲਿਆ।
ਜਿਹੜਾ ਨੰਬਰ ਦੇ ਕੇ ਜਾਣ ਲੱਗਿਆ, ਕਿੱਥੋਂ ਦਾ ਲੋਕੇਸ਼ਨ ਆਈ ਉਹ?
ਨਹੀਂ, ਉਹ ਨਵੇਂ ਨਵੇਂ ਸ਼ਹਿਰ ਦਾ ਜੀ। ਲੋਕੇਸ਼ਨ ਦਾ ਫੋਨ ਤਾਂ ਬੰਦ ਆ, ਬਟ ਉਹਦਾ ਜਿਹੜਾ ਨੰਬਰ ਕਢਵਾਇਆ ਵਾ ਉਹ ਕਰਾਇਆ, ਸੀ ਡੀ ਆਰ ਵਗੈਰਾ ਕਢਵਾਈ ਜਾ ਰਹੀ ਆ ਤੇ ਕੋਈ ਨਹੀਂ, ਬਣਦੀ ਤਫਤੀਸ਼ ਕਰਾਂਗੇ ਤੇ ਜੋ ਵੀ ਸਾਹਮਣੇ ਆਊਗਾ ਫਿਰ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸੀਸੀਟੀਵੀ ਫੁਟੇਜ ਆਈ ਹੈ ਸਾਹਮਣੇ ਕੁਛ ਹੋਇਆ?
ਸੀਸੀਟੀਵੀ ਫੁਟੇਜ ਉਹਨਾਂ ਵੱਲੋਂ ਦਿੱਤੀ ਗਈ ਹੈ ਜੀ, ਪਰ ਉਹ ਅ, ਬੇਪਛਾਣ ਨੇ ਬੰਦੇ, ਉਹ ਵੀ ਆਪਣੇ ਖੁਫੀਆ ਸੋਰਸ ਰਾਹੀਂ ਪਤਾ ਲਾ ਰਹੇ ਆ ਤੇ ਇਹਨਾਂ ਦੀ ਹੱਕ ਰਸੀ ਕਰਵਾਵਾਂਗੇ ਜੀ।